ਅੱਛਾ, ਕਦੋਂ ਤੋਂ ਤੁਸੀਂ ਇੱਥੇ ਜੁੜੇ ਹੋਏ ਹੋ? ਕਦੋਂ ਤੋਂ ਚੁਪਹਿਰਾ ਸਾਹਿਬ ਕੱਟਣ ਆਉਂਦੇ ਹੋ?
ਅਸੀਂ ਦੀਦੀ ਦੋ ਸਾਲ ਤੇ ਹੋ ਗਏ ਆ। ਮਹਾਰਾਜ ਜੀ ਸੁਣਦੇ ਵੀ ਬੜਾ ਪਏ ਆ ਮੇਰਾ, ਐਵੇਂ ਕਹੀਏ।
ਅੱਛਾ ਚੁ
ਜਿਹੜੀ ਚੀਜ਼ ਮੰਗਦੇ ਆ ਨਾ, ਉਹੀ ਦਿਲ 'ਚ ਉਹੀ ਪੂਰੀ ਹੋ ਜਾਂਦੀ ਆ ਆਪਣੇ ਆਪ।
ਅੱਛਾ, ਚੁਪਹਿਰਾ ਸਾਹਿਬ ਕੱਟਣ ਆਉਂਦੇ ਹੋ, ਸਕੂਨ ਕਿੰਨਾ ਕੁ ਲੱਗਦਾ ਹੈ? ਕਿੰਨਾ ਕੁ ਤੁਹਾਨੂੰ ਲੱਗਦਾ ਕਿ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ?
ਸ਼ਾਂਤੀ ਘਰੋਂ ਤੇ ਬਸ ਅਸੀਂ ਉਹ ਸਾਡੀ ਬਾਂਹ ਹੀ ਖਿੱਚ ਕੇ ਲੈ ਜਾਂਦੇ ਆਪਣੇ ਆਪ, ਸਾਨੂੰ ਲੋੜ ਨਹੀਂ ਪੈਂਦੀ।
ਅੱਛਾ।
ਜੇ ਮੈਂ ਕਹਿ ਦੂੰਗੀ ਨਾ ਮੈਂ ਨਹੀਂ ਅੱਜ ਜਾਣਾ, ਉਹ ਤਾਂ ਵੀ ਮੈਨੂੰ ਖਿੱਚ ਕੇ ਲੈ ਆਉਂਦੇ ਆ।
ਅੱਛਾ।
ਪਰ ਇੱਕ ਗੱਲ ਹੈ ਕਿ ਮੈਨੂੰ ਘਰ ਇੰਨੀ ਸ਼ਾਂਤੀ ਨਹੀਂ ਜਿੰਨੀ ਮੈਨੂੰ ਇੱਥੇ ਆ।
ਅੱਛਾ, ਪਹਿਲਾਂ ਕਿੰਨੀਆਂ ਕੁ ਪਰੇਸ਼ਾਨੀਆਂ ਸੀ, ਤੁਹਾਨੂੰ ਲੱਗਦਾ ਕਿ ਹੌਲੀ ਹੌਲੀ ਠੀਕ ਹੋਈਆਂ ਨੇ?
ਦੀਦੀ, ਮੇਰਾ ਨਾ ਮਕਾਨ ਨਹੀਂ ਸੀ ਬਣਿਆ ਜੇ, ਮੈਂ ਨਿੱਕੇ ਮਕਾਨ 'ਚ ਸੀ।
ਅੱਛਾ।
ਜਿਸ ਦਿਨ ਦਾ ਮੈਨੂੰ ਉਹਨਾਂ ਨੇ ਦੇ ਵੀ ਦਿੱਤਾ, ਮੈਂ ਘਰ ਬਣਾ ਲਿਆ।
ਹਾਂ।
ਬਸ ਇਹ ਹੈਗਾ ਕਿ ਉਹ ਮੇਰਾ ਪੂਰਾ ਘਰ ਕਰ ਦੇਣ, ਮੈਂ ਉਸ ਦਿਨ ਮੈਨੂੰ ਦਿੱਤਾ ਹੀ ਇਹਨਾਂ ਨੇ।
ਠੀਕ। ਹਾਂਜੀ ਸਰ, ਕੀ ਨਾਮ ਹੈ ਆਪਣਾ, ਕਿੱਥੋਂ ਆਏ ਹੋ?
ਮੇਰਾ ਨਾਂ ਗੁਰਮੁਖ ਸਿੰਘ ਹੈ ਜੀ, ਜਵੱਦੀ ਤੋਂ, ਜਵੱਦੀ ਕਲਾਂ ਨਹਿਰ ਦੇ ਨਾਲ ਹੀ ਪਿੰਡ ਹੈ ਜੀ, ਉੱਥੋਂ ਹੈ ਲੋਕਲ ਹੀ।
ਅੱਛਾ, ਕਦੋਂ ਤੋਂ ਤੁਸੀਂ ਚੁਪਹਿਰਾ ਸਾਹਿਬ ਕੱਟਣ ਦੇ ਲਈ ਆ ਰਹੇ ਹੋ?
ਸਾਨੂੰ ਚਾਰ ਪੰਜ ਪੰਜ ਸਾਲ ਹੋ ਗਏ ਨੇ।
ਹੂੰ।
ਬਾਬਾ ਜੀ ਸ਼ਰਧਾ ਹੀ ਇੰਨੀ ਹੈ, ਮਤਲਬ ਕਿਰਪਾ ਵਾ, ਲੱਖਾਂ ਸੰਗਤ ਆ ਰਹੀ ਹੈ ਜੀ।
ਹੂੰ।
ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ ਬਦਲੀ ਹੈ ਜਦੋਂ ਤੋਂ ਇੱਥੇ ਆਉਣਾ ਸ਼ੁਰੂ ਹੋਏ?
ਬਹੁਤ ਮਤਲਬ ਅੱਗੇ ਨਾਲ ਤਬਦੀਲੀ ਆਈ ਹੈ, ਜੋ ਵੀ ਰੁਕੇ ਕੰਮ ਸੀ ਉਹ ਵੀ ਬਣੇ ਨੇ।
ਹੂੰ।
ਅਤੇ ਮ
ਅੱਛਾ, ਕੀ ਕਿੰਨੀਆਂ ਕੁ ਪਰੇਸ਼ਾਨੀਆਂ ਸੀ, ਕੀ ਕੁਝ ਦਿੱਕਤਾਂ ਤੁਹਾਨੂੰ ਲੱਗਦਾ ਸੀ ਲਾਈਫ 'ਚ ਹੈਗੀਆਂ ਨੇ?
ਦਿੱਕਤਾਂ ਆਏ ਘਰ ਦੇ ਘਰੇਲੂ ਹੀ ਹੁੰਦੀਆਂ ਨੇ ਜੀ। ਹਾਂਜੀ ਹਾਂਜੀ, ਪਰ ਹੁਣ ਸਾਰਾ ਕੁਝ ਠੀਕ ਠਾਕ ਹੈ, ਬਾਬਾ ਜੀ ਕਿਰਪਾ ਇਹ ਨਹੀਂ ਹੈ ਜੀ।
ਹੂੰ। ਅੱਛਾ, ਤੁਸੀਂ ਨੌਕਰੀ ਕਰਦੇ ਹੋ, ਬਿਜ਼ਨਸ ਕਰਦੇ ਹੋ, ਕਿਸ ਤਰੀਕੇ ਤੋਂ ਤੁਸੀਂ?
ਨਹੀਂ, ਸਾਡੇ ਸ਼ੋਪ ਹੈ, ਦੁੱਧ ਦਾ ਕੰਮ ਹੈ।
ਅੱਛਾ, ਫਿਰ ਉੱਥੋਂ ਤੁਸੀਂ ਇੱਥੇ ਆਉਂਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ, ਹਰ ਐਤ- ਹਰ ਬੁੱਧਵਾਰ ਆਉਂਦੇ ਹੋ?
ਹਾਂਜੀ ਹਾਂਜੀ, ਹਰ ਇੱਕ ਬੁੱਧਵਾਰ ਆਉਂਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੇਰਾ ਨਾਮ ਜਸਦੀਪ ਸਿੰਘ ਹੈ, ਮੈਂ ਫਿਲੌਰ ਤੋਂ ਰਹਿਣ ਵਾਲਾ ਜੀ।
ਅੱਛਾ, ਤੇ ਕ- ਕਦੋਂ ਤੋਂ ਇੱਥੇ ਆਉਣਾ ਸ਼ੁਰੂ ਕੀਤਾ ਤੁਸੀਂ?
ਹਾਂਜੀ। ਇੱਥੇ ਛੇ ਕੁ ਮਹੀਨੇ ਹੋ ਗਏ ਜੀ।
ਹੂੰ।
ਹਾਂਜੀ, ਆਉਣਾ।
ਅੱਛਾ, ਪਤਾ ਕਿਵੇਂ ਲੱਗਿਆ ਸੀਗਾ ਕਿ ਕਿ ਫਰੈਂਡ ਸਰਕਲ ਚੋਂ, ਪਰਿਵਾਰ ਚੋਂ ਕਿਵੇਂ ਪਤਾ ਲੱਗਿਆ?
ਇਹ ਵੈਸੇ ਇੰਸਟਾਗ੍ਰਾਮ ਤੋਂ।
ਅੱਛਾ।
ਹਾਂਜੀ, ਵੈਸੇ ਅਸੀਂ ਅੰਮ੍ਰਿਤਸਰ ਵੀ ਜਾਈਦਾ ਨਾ, ਇਹ ਸ਼ਨੀਵਾਰ ਅਤੇ ਐਤਵਾਰ ਉੱਥੇ ਲੱਗਦਾ ਚੁਪਹਿਰਾ, ਉੱਥੇ ਵੀ ਜਾਈਦਾ ਅਤੇ ਇੱਧਰ ਵੀ ਆ ਜਾਈਦਾ, ਵਧੀਆ ਆ। ਹਾਂਜੀ।
ਅੱਛਾ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਲਾਈਫ ਦੇ ਵਿੱਚ ਤਬਦੀਲੀ ਆਈ ਹੈ, ਬਦਲੀ ਹੈ, ਕਿ ਹਾਂ ਇੱਥੇ ਸ਼ਾਂਤੀ ਹੈ, ਸਕੂਨ ਹੈ?
ਬਹੁਤ ਜ਼ਿਆਦਾ ਜੀ।
ਹੂੰ।
ਮਾੜੀ ਸੰਗਤ ਤੋਂ ਬਚਦੇ ਆ, ਉਹ ਟਾਈਮ ਇੱਧਰ ਦਿੰਦੇ ਨੇ ਤਾਂ ਉੱਧਰ ਦੇਣਾ ਪੈਂਦਾ ਹੈ ਨਾ।
ਹੂੰ।
ਕੋਈ ਯਾਰ ਦੋਸਤ ਹੈ ਨਹੀਂ ਵੈਸੇ ਸਾਡਾ, ਵਧੀਆ ਰਾਹ ਆ ਇਹ। ਹਾਂਜੀ।
ਹੂੰ। ਅੱਛਾ, ਲਾਈਫ 'ਚ ਪਹਿਲਾਂ ਕਿੰਨਾ ਕੁ ਲੱਗਦਾ ਤੁਹਾਨੂੰ ਚੈਲੰਜਸ ਸੀਗੇ, ਉਹ ਦੂਰ ਹੋਏ ਨੇ, ਕੀ ਕੁਝ ਪਰੇਸ਼ਾਨੀਆਂ ਸੀ?
ਬਹੁਤ ਦੂਰ ਹੋਏ ਨੇ।
ਹੂੰ।
ਹਾਂਜੀ, ਜਾਨ ਹੀ ਬਚੀ ਇੱਕ ਤਰ੍ਹਾਂ ਦੀ, ਬਾਬੇ ਨੇ ਜਾਨ ਬਚਾਈ ਹੋਈ ਆ। ਹਾਂਜੀ।
ਅੱਛਾ, ਮਤਲਬ ਕਿਸ ਤਰੀਕੇ?
ਹੈ ਕੋਈ ਵਧੀਆ ਜਾਨ ਬਚੀ ਹੈ। ਜ਼ਰੂਰੀ ਨਹੀਂ ਕਿ ਪੈਸਾ ਮਿਲ ਜਾਵੇ ਜਾਂ ਕੈਨੇਡਾ ਅਮਰੀਕਾ ਹੀ ਸਭ ਕੁਛ ਆ, ਹੋਰ ਵੀ ਬਹੁਤ ਜ਼ਿੰਦਗੀ ਚੀਜ਼ਾਂ ਹੁੰਦੀਆਂ ਜਿਹੜੀਆਂ ਬਾਬਾ ਜੀ ਨੇ ਸਾਥ ਦਿੱਤਾ ਆ ਬਹੁਤ।
ਹੂੰ।
ਹਾਂਜੀ, ਤਾਂ ਹੀ ਇੱਥੇ ਆਉਂਦੇ ਆ ਜੀ। ਹਾਂਜੀ।
ਅੱਛਾ, ਤੁਸੀਂ ਹੋਰਾਂ ਨੂੰ ਵੀ ਜੋੜਦੇ ਹੋ ਫਿਰ ਨਾਲ ਆਪਣੇ ਕਿ ਹਾਂ ਇੱਥੇ ਜਾਣਾ ਚਾਹੀਦਾ ਹਰ ਇੱਕ ਨੂੰ?
ਹਾਂਜੀ, ਜਿਹੜਾ ਮਿਲਦਾ ਉਹਨੂੰ ਦੱਸੀਦਾ ਕਿ ਇਹ ਰਾਹ ਵਧੀਆ ਤੁਹਾਡੇ ਲਈ, ਤੁਹਾਡਾ ਰਸਤਾ ਸਾਫ਼ ਹੋ ਵਧੀਆ ਨਾ। ਹਾਂਜੀ, ਪਾਠ ਕਰਨਾ ਚਾਹੀਦਾ, ਵਧੀਆ ਗੱਲ ਹੈ। ਹਾਂਜੀ, Thank you.
ਬਹੁਤ ਬਹੁਤ।
Waheguru Khalsa, Waheguru Fateh.